ਆ ਦੇਖੋ, jaijon ਇੱਕ ਉਹ ਪਿੰਡ ਹੈ ਜਿਹੜਾ ਹਿਮਾਚਲ ਤੇ ਪੰਜਾਬ ਦੇ ਬਿਲਕੁਲ ਬਾਉਂਡਰੀ ਤੇ ਹੈ, ਔਰ ਜਦੋਂ ਵੀ ਹੜ੍ਹ ਆਉਂਦੇ ਆ ਤੇ ਬਹੁਤ ਜ਼ਿਆਦਾ ਸਪੀਡ ਨਾਲ ਹੜ੍ਹ ਆਉਂਦੇ ਆ, ਬਹੁਤ ਤੇਜ਼ੀ ਨਾਲ ਆਉਂਦੇ ਆ। ਤੇ ਅੱਜ ਬਹੁਤ ਹੀ ਮੰਦਭਾਗੀ ਘਟਨਾ ਉੱਥੇ ਵਾਪਰੀ ਹੈ, ਜਿਸ ਦਾ ਬੇਹੱਦ ਦੁੱਖ ਹੈ। ਔਰ ਮੌਕੇ ਤੇ ਜਦੋਂ ਮੈਂ ਅ, ਹੁਣ ਪਹੁੰਚਾ ਤੇ ਉੱਥੇ ਅ, ਬਹੁਤ ਸਾਰੇ ਸਾਥੀਆਂ ਨੇ ਕੋਸ਼ਿਸ਼ ਵੀ ਕੀਤੀ ਕਿ ਇੱਕ ਇਨੋਵਾ ਸੀ, ਜਿਸ ਇਨੋਵਾ ਦੇ ਵਿੱਚ ਕਰੀਬ ਅ, ਬਾਰਾਂ ਜਣੇ ਜਿਹੜੇ ਉਹ ਸੀਗੇ, ਡਰਾਈਵਰ ਤੇ ਬਾਕੀ ਗਿਆਰਾਂ ਲੋਕ ਦੂਸਰੇ ਸੀ, ਕਿਸੇ ਵਿਆਹ ਤੇ ਜਾ ਰਹੇ ਸੀ। ਔਰ ਉਹਨਾਂ ਨੂੰ ਰੋਕਣ ਦੀ ਵੀ ਕੋਸ਼ਿਸ਼ ਕੀਤੀ ਵੀ ਅੱਗੇ ਫਲੋ ਬਹੁਤ ਹੈ, ਫ- ਜ਼ਿਆਦਾ ਹੜ੍ਹ ਹੈ ਤੇ ਤੁਸੀਂ ਰੁਕ ਜਾਓ, ਪਰ ਉਹ ਨਹੀਂ ਰੁਕੇ, ਜਿਸ ਦੇ ਕਰਕੇ ਜਦੋਂ ਅੱਗੇ ਵਧੇ ਤਾਂ ਉਹ ਜਿਹੜੀ ਇਨੋਵਾ ਉਹ ਹੜ੍ਹ ਦੇ ਨਾਲ ਹੀ ਬਿਲਕੁਲ ਜਦੋਂ ਅੱਗੇ ਚਲੇ ਗਈ ਤਾਂ ਉਸ ਦੇ ਵਿੱਚ ਉਹਨਾਂ ਨੇ ਕੋਸ਼ਿਸ਼ ਵੀ ਕੀਤੀ ਬਚਾਉਣ ਦੀ, ਪਰ ਉਹਦੇ ਵਿੱਚੋਂ ਸਿਰਫ ਇੱਕ ਜਣਾ ਹੀ ਬਚਾ ਸਕੇ। ਬਾਕੀ ਸਾਰਿਆਂ ਦੀ ਜਿਹੜੀ ਹੈ ਅ, ਨੌ ਬੋਡੀਜ਼ ਤੇ ਰਿਕਵਰ ਹੋ ਗਈਆਂ ਜਿਹੜੀਆਂ ਕਿ ਜਿਨ੍ਹਾਂ ਦੀ ਮੌਤ ਹੋ ਚੁ ਮੌਤ ਹੋ ਚੁੱਕੀ ਹੈ, ਤੇ ਬਾਕੀ ਅ, ਜਿਹੜੀਆਂ ਦੋ ਬਾਡੀਜ਼ ਹੈ ਉਹ ਹਜੇ ਵੀ ਰਿਕਵਰ ਨਹੀਂ ਹੋਈਆਂ। ਉਹਨਾਂ ਦੀ ਅ, ਦੋ ਜਣੇ ਹਜੇ ਵੀ ਰਿਕਵਰ ਨਹੀਂ ਹੋਏ, ਉਹਨਾਂ ਦੀ ਭਾਲ ਜਾਰੀ ਹੈ। ਤੇ ਬਾਕੀ ਇੱਕ ਗੱਲ ਹੈ ਵੀ ਪ੍ਰਸ਼ਾਸਨ ਨੇ, ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਖਾਸ ਤੌਰ ਤੇ ਪਿੰਡ ਦੇ ਸਾਡੇ ਜਿੰਨੇ ਵੀ ਸਾਥੀ ਨੇ ਅ, ਉੱਥੇ ਸਾਰੇ ਮੌਜੂਦ ਸੀ, ਉਹਨਾਂ ਵੱਲੋਂ ਬਹੁਤ ਕੋਸ਼ਿਸ਼ ਕੀਤੀ ਗਈ ਬਚਾਉਣ ਦੀ। ਅ, ਉਹਨਾਂ ਦੀਆਂ ਕੋਸ਼ਿਸ਼ਾਂ ਸਦਕਾ ਜਿਹੜਾ ਇੱਕ ਹੈ ਉਹ ਸਾਥੀ ਬਚਾਇਆ ਗਿਆ, ਪਰ ਬਾਕੀ ਅ, ਬਚਾ ਨਹੀਂ ਸਕੇ। ਐਨ ਡੀ ਆਰ ਐਫ ਵੀ ਹਾਲਾਂਕਿ ਟਾਈਮ ਤੇ ਪਹੁੰਚ ਗਈ ਸੀ। ਸੋ ਬਹੁਤ ਹੀ ਮੰਦਭਾਗੀ ਘਟਨਾ ਹੈ, ਬਹੁਤ ਹੀ ਦੁੱਖ ਹੈ।
ਕਿੱਦਾਂ ਦੇਖਦੇ ਹੋ ਕਿ ਪ੍ਰਸ਼ਾਸਨ ਵੱਲੋਂ ਰੈੱਡ ਅਲਰਟ ਵੀ ਜਾਰੀ ਕੀਤਾ ਗਿਆ ਹੈ, ਪਰ ਇਦਾਂ ਦੇ ਹਾਦਸੇ ਹੋਣੇ ਜਾਂ ਕਿੱਦਾਂ, ਕਿਹਦੀ ਗਲਤੀ ਮੰਨਦੇ ਹੋ ਕਿ ਪ੍ਰਸ਼ਾਸਨ ਦੀ ਗਲਤੀ ਹੈ ਕਿ ਕਿਸ ਚੀਜ਼ ਦੀ?
ਮੈਂ ਸਮਝਦਾ ਕਿ ਪ੍ਰਸ਼ਾਸਨ ਵੱਲੋਂ ਅਲਰਟ ਜਿਹੜੇ ਆ ਬਿਲਕੁਲ ਹਾਈ ਅਲਰਟ ਜਾਰੀ ਹੈ, ਪਰ ਕਿਤੇ ਨਾ ਕਿਤੇ ਅ, ਹਰ ਪਾਸੇ ਜਿਹੜੀ ਹੈ, ਜਿੱਦਾਂ ਹੁਣ ਉਹ ਅ, ਜੇਕਰ ਆਪਾਂ ਇਸ ਇੰਸੀਡੈਂਟ ਦੀ ਗੱਲ ਕਰ ਲਈਏ, ਉਹਨਾਂ ਨੂੰ ਹਾਲਾਂਕਿ ਮੌਕੇ ਤੇ ਮੌਜੂਦ ਅ, ਜਿਹੜੇ ਸਾਥੀ ਸੀ ਸਾਡੇ, ਉਹਨਾਂ ਨੇ ਕਿਹਾ ਵੀ ਅੱਗੇ ਬਹੁਤ ਖਤਰਾ ਹੈ, ਤੁਸੀਂ ਰੁਕ ਜਾਓ, ਪਰ ਉਹਨਾਂ ਦੇ ਕਹਿਣ ਦੇ ਬਾਵਜੂਦ ਵੀ ਉਹਨਾਂ ਨੇ ਕੋਸ਼ਿਸ਼ ਕੀਤੀ, ਸ਼ਾਇਦ ਜਲਦੀ ਸੀਗੇ, ਵਿਆਹ 'ਚ ਜਾਣਾ ਸੀ ਕਿਤੇ, ਪਰ ਉਹ ਰੁਕੇ ਨਹੀਂ। ਸੋ ਕਿਤੇ ਨਾ ਕਿਤੇ ਕ- ਜਿਹੜੇ ਗਲਤੀ ਹੈ ਉਹ ਮੈਂ ਸਮਝਦਾ ਕਿ ਕ- ਦੋਵੇਂ ਪਾਸਿਓਂ ਜਾਂ ਕਿਸੇ ਪਾਸਿਓਂ ਰਹਿੰਦੀ ਹੈ, ਜਾਂ ਆਪਣੀ ਕਿਸਮਤ ਹੀ ਕਈ ਵਾਰ ਮਾੜੀ ਹੁੰਦੀ ਹੈ। ਤੇ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਤਾਂ ਮੈਂ ਸਮਝਦਾ ਕਿ ਜੋ ਉਪਰਾਲੇ ਕੀਤੇ ਗਏ ਉਹ ਇਸ ਤੋਂ ਜ਼ਿਆਦਾ ਤੇਜ਼, ਐਨ ਡੀ ਆਰ ਐਫ team ਨੂੰ ਵੀ ਐਨ ਮੌਕੇ ਤੇ ਬੁ- ਬੁਲਾ ਲੈਣਾ, ਇਸ ਤੋਂ ਜ਼ਿਆਦਾ ਤੇਜ਼ ਉਪਰਾਲਾ ਜਿਹੜਾ ਕੀਤਾ ਨਹੀਂ ਜਾ ਸਕਦਾ। ਪਰ ਉਹ ਹੜ੍ਹ ਹੀ ਇੰਨਾ ਸੀ, ਪਾਣੀ ਇੰਨਾ ਸੀ ਕਿ ਉਹਦੇ ਵਿੱਚ ਜਿਹੜੀ ਡਰਾਊਨਿੰਗ ਦੇ ਨਾਲ, ਡੁੱਬਣ ਦੇ ਨਾਲ ਮੌਤਾਂ ਜਿਹੜੀਆਂ ਉਹ ਇੱਕਦਮ ਹੋਈਆਂ।
ਪ੍ਰਸ਼ਾਸਨ ਵੱਲੋਂ ਹੁਣ ਲਾਸਟ ਕਦਮ ਕੀ ਚੱਕਿਆ ਗਿਆ?
ਨਹੀਂ, ਪ੍ਰਸ਼ਾਸਨ ਵੱਲੋਂ ਤਾਂ ਜਿਹੜੀ ਬਾਕੀ ਜਿਹੜੀਆਂ ਦੋ ਬਾਡੀਜ਼ ਰਹਿੰਦੀਆਂ ਅ, ਉਹਨਾਂ ਨੂੰ ਅ, ਜਿਹੜਾ ਰਿਕਵਰ ਕਰਨ ਦੇ ਲਈ ਉਹ ਅ, ਜ- ਜੇਕਰ ਉਹਨਾਂ ਦੇ ਸ਼ਖਸ ਕੋਈ ਜਿਉਂਦਾ ਹੈ ਜਾਂ, ਕਿਉਂਕਿ ਹਜੇ ਤੱਕ ਆਇਡੈਂਟੀਫਾਈ ਨਹੀਂ, ਲੱਭ ਹੀ ਨਹੀਂ ਸਕੇ, ਸੋ ਉਹਦੇ ਲਈ ਭਾਲ ਜਿਹੜੀ ਆ, ਦੋ ਰਹਿੰਦੇ ਆ, ਉਹਨਾਂ ਲਈ ਭਾਲ ਜਿਹੜੀ ਆ ਉਹ ਜਾਰੀ ਹੈ।